ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਤੁਹਾਨੂੰ ਜ਼ਰੂਰੀ ਬੇਨਤੀਆਂ ਜਿਹੜੀਆਂ ਨੇ ਦਾਸ ਵੱਲੋਂ ਹਲਕਾ ਖਡੂਰ ਸਾਹਿਬ ਤੇ ਫਰੀਦਕੋਟ ਵਾਲਿਆਂ ਨੂੰ, ਜਿਹੜਾ ਕੱਲ੍ਹ ਦਾ ਜਿਹੜਾ ਦਿਨ ਆ ਰਿਹਾ ਹੈ, ਇਹ ਬੜਾ ਸਿੱਖ ਕੌਮ ਵਾਸਤੇ ਜੇ ਦੇਖਿਆ ਜਾਵੇ ਤਾਂ ਬਹੁਤ ਵੱਡਾ ਇੱਕ ਅਹਿਮ ਦਿਨ ਹੈ। ਕਿਵੇਂ ਹੈ, ਆਪਾਂ ਸਾਰੇ ਜਾਣਦੇ ਹਾਂ, ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ ਦੇ ਬੇਟੇ, ਔਰ ਦੂਜੇ ਪਾਸੇ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਵਾਰਸ ਪੰਜਾਬ। ਸੋ ਦੋਨੇ ਕੌਮ ਦੇ ਹਿੱਤ ਵਾਸਤੇ ਲੜ ਰਹੇ ਨੇ ਤੇ ਖਡੂਰ ਸਾਹਿਬ ਵਾਲੇ ਵੀ ਤੇ ਫਰੀਦਕੋਟ ਵਾਲੇ ਵੀ ਸੋਚ ਸਮਝ ਕੇ ਪਿਆਰਿਓ, ਤੁਸੀਂ ਜਿਹੜਾ ਵੀ ਫੈਸਲਾ ਲੈਣਾ ਹੈ ਉਹ ਸੋਚ ਕੇ ਲਿਓ, ਤਾਂ ਕਿ ਫੈਸਲਾ ਕੌਮ ਦੇ ਹਿੱਤ ਵਾਸਤੇ ਹੋਵੇ। ਕੈਂਡੀਡੇਟ ਜਿਹੜੇ ਬਹੁਤ ਖੜ੍ਹੇ ਹੋਏ ਨੇ, ਇੱਧਰ ਵਲਟੋਹਾ ਵੀ ਖੜ੍ਹਿਆ ਹੋਇਆ, ਹੋਰ ਬੜੇ ਕੈਂਡੀਡੇਟ ਨੇ, ਸਿਮਰਨਜੀਤ ਸਿੰਘ ਮਾਨ ਦੇ, ਹੋਰ ਆਮ ਪਾਰਟੀ ਕਰਮਜੀਤ ਅਨਮੋਲ। ਤੇ ਆਪਾਂ ਸਾਰਿਆਂ ਨੂੰ ਪਹਿਲਾਂ ਆਮ ਪਾਰਟੀ ਨੂੰ ਵੀ ਦੇਖ ਲਿਆ, ਅਕਾਲੀ ਦਲ ਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਵੇਖ ਲਿਆ, ਤੇ ਹੁਣ ਆਪਾਂ ਕਿਹਨੂੰ ਚੁਣਨਾ ਹੈ, ਇਹ ਸਾਰੀ ਸਿੱਖ ਕੌਮ, ਸਿੱਖ ਸੰਗਤ ਸੋਚ ਕੇ ਕੱਲ੍ਹ ਨੂੰ ਆਪਾਂ ਜਿਹੜੀਆਂ ਮੋਹਰਾਂ, ਜਿਹੜਾ ਬਟਨ ਚੋਣ ਨਿਸ਼ਾਨ ਦਾ ਦੱਬਣਾ ਹੈ, ਉਹ ਸੋਚ ਕੇ ਦੱਬੀਏ, ਤਾਂ ਕਿ ਕੌਮ ਦੇ ਹਿੱਤ ਵਾਸਤੇ ਫੈਸਲਾ ਜਿਹੜਾ ਲਿਆ ਜਾਵੇ, ਕਿ ਨਵੀਂ ਸੋਚ ਆਵੇ, ਨਵੀਂ ਪਹਿਚਾਣ ਜਿਹੜੀ ਆਵੇ, ਤੇ ਜੋ ਕੌਮ ਦੇ, ਨਗਰ ਦੇ, ਦੇਸ਼ ਦੇ ਭਲੇ ਵਾਸਤੇ, ਹਿੱਤ ਦੇ ਭਲੇ ਵਾਸਤੇ ਕਿ ਚੰਗੀ ਸਰਕਾਰ ਬਣੇ, ਚੰਗੇ ਫੈਸਲੇ ਲਏ ਜਾਣ। ਸਾਨੂੰ ਇਹ ਫੈਸਲਾ ਜਿਹੜਾ ਕੱਲ੍ਹ ਨੂੰ ਸਾਰਿਆਂ ਨੇ ਸੋਚ ਕੇ ਲੈਣਾ। ਵੋਟਾਂ ਤਾਂ ਆਪਾਂ ਪਾਉਣੀਆਂ ਹੀ ਨੇ ਸਾਰਿਆਂ ਨੂੰ, ਅੱਗੇ ਵੀ ਪਾਉਂਦੇ ਹਾਂ, ਹੁਣ ਵੀ ਪਾਵਾਂਗੇ, ਪਰ ਹੁਣ ਕੁਝ ਨਵਾਂ ਸੋਚਿਆ ਜਾਵੇ, ਕੁਝ ਨਵਾਂ ਕਰਿਆ ਜਾਵੇ। ਸੋ ਦਾਸ ਵੱਲੋਂ ਵੀ ਅਪੀਲ ਹੈ, ਦਾਸ ਬਾਬਾ ਕਲਿਆਣ ਸਿੰਘ ਖਾਲਸਾ ਪਟਿਆਲੇ ਤੋਂ, ਤੇ ਤੁਹਾਨੂੰ ਅਪੀਲ ਕਰਦੇ ਹਾਂ, ਸੋਚ ਕੇ ਫੈਸਲਾ ਸਾਰੇ ਲਿਓ, ਕਿਉਂਕਿ ਜਿਹੜਾ ਵੀ ਕਹਿੰਦੇ ਫੈਸਲਾ ਲੈਣਾ ਹੈ, ਇੱਕੋ ਵਾਰੀ ਲਿਆ ਜਾਂਦਾ।
ਜਿਵੇਂ ਆਪਾਂ ਆਪਣੀ ਜ਼ਿੰਦਗੀ ਵਾਸਤੇ, ਹੋਰ ਕੰਮਾਂ ਵਾਸਤੇ ਫੈਸਲੇ ਲੈਂਦੇ ਹਾਂ, ਇਹ ਵੀ ਇੱਕ ਕੌਮ ਦੇ ਹਿੱਤ ਵਾਸਤੇ ਹੈ। ਭਾਈ ਸਰਬਜੀਤ ਸਿੰਘ ਜੀ, ਉਹ ਵੀ ਫਰੀਦਕੋਟ ਤੋਂ ਚੰਗੀ ਸੋਚ ਲੈ ਕੇ ਉਹ ਵੀ ਖੜ੍ਹੇ ਨੇ। ਇੱਧਰ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਵੀ ਜਿੱਤ ਦੇ ਨਾਲੇ ਬਾਹਰ ਆਉਣਗੇ ਅਤੇ ਨੌਜਵਾਨੀ ਨੂੰ ਸਿੱਧੇ ਰਸਤੇ ਪਾਉਣਗੇ। ਸੋ ਜੋ ਵੀ ਫੈਸਲੇ ਲੈਣੇ ਨੇ ਆਪਾਂ ਸੋਚ ਕੇ ਲਈਏ, ਕਿਹਨੂੰ ਵੋਟ ਪਾਉਣੀ, ਕਿਹਨੂੰ ਨਹੀਂ ਪਾਉਣੀ, ਉਹ ਤੁਹਾਡੀ ਸੋਚ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਚੰਗਿਆਂ ਨੂੰ ਪਾਈਏ ਤਾਂ ਕਿ ਜੋ ਕੋਈ ਚੰਗਾ ਕੰਮ ਹੋਵੇ। ਤੇ ਦਾਸ ਇਹ ਬੇਨਤੀ ਕਰਦਾ ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ। ਤੇ ਅਪੀਲ ਸੀ ਤੁਹਾਨੂੰ ਸਾਰਿਆਂ ਨੂੰ। ਤੇ ਇਸ ਕੱਲ੍ਹ 1 ਤਰੀਕ ਜਿਹੜੀ 1 ਜੂਨ 2024, ਸਾਰਿਆਂ ਨੇ ਆਪੋ ਆਪਣੇ ਫੈਸਲੇ ਜਿਹੜੇ ਨੇ ਸੋਚ ਸਮਝ ਕੇ ਲੈਣੇ ਨੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।